ਕਿੱਦਾਂ ਦੇਖ ਰਹੇ ਹੋ ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਹੈਗੀਆਂ ਨੇ, ਕਿੱਦਾਂ ਦੀ ਸਰਕਾਰ ਚਾਹੁੰਦੇ ਹੋ?
ਸਰ, ਸਰਕਾਰ ਤੇ ਸਾਨੂੰ ਵਧੀਆ ਚਾਹੀਦੀ ਹੈ ਕਿ ਜਿਹਦੇ ਵਿੱਚ ਨਸ਼ਾ ਘੱਟ ਹੋਣਾ ਚਾਹੀਦਾ, ਗੁੰਡਾਗਰਦੀ ਘੱਟ ਹੋਣੀ ਚਾਹੀਦੀ ਹੈ ਤੇ ਰੋਜ਼ਗਾਰ ਵਧਣਾ ਚਾਹੀਦਾ, ਕੋਈ ਫੈਕਟਰੀਆਂ ਫੂਕਟਰੀਆਂ ਖੁੱਲ੍ਹਣੀਆਂ ਚਾਹੀਦੀਆਂ, ਕਿਉਂਕਿ ਕਾਰੋਬਾਰ ਇੱਥੇ ਹੈ ਨਹੀਂ।
ਹੂੰ
ਤੁਸੀਂ ਆਪ ਹੀ ਸੋਚਦੇ ਹੋ ਕਿ ਵੇਖੋ, ਬੁੱਢੇ ਤੋਂ ਬੁੱਢੇ ਬੰਦੇ ਵਿਚਾਰੇ ਜਿਹੜੇ ਬੈਟਰੀ ਰਿਕਸ਼ਾ ਚਲਾ ਰਹੇ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Living India News ਤੇ ਮੈਂ ਮਨਜਿੰਦਰ ਸਿੰਘ। ਲੋਕ ਸਭਾ ਚੋਣਾਂ ਨੂੰ ਲੈ ਕੇ ਹਰ ਇੱਕ ਉਮੀਦਵਾਰ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਲੋਕਾਂ ਨਾਲ ਵਾਅਦੇ ਕਰ ਰਹੇ ਨੇ ਤੇ ਆਪਣਾ ਵਿਜ਼ਨ ਰੱਖ ਰਹੇ ਨੇ। ਪਰ ਉੱਥੇ ਲਿਵਿੰਗ ਇੰਡੀਆ ਦੇ ਵੱਲੋਂ ਇੱਕ ਪ੍ਰੋਗਰਾਮ ਚਾਲੂ ਕੀਤਾ ਗਿਆ, ਕੀ ਕਹਿੰਦੀ ਜਨਤਾ, ਕਿ ਜਨਤਾ ਦੇ ਵਿਚਾਰ ਲਵਾਂਗੇ, ਜਨਤਾ ਕੀ ਸੋਚਦੀ ਆ। ਤੇ ਹਰ ਸਾਲ ਦੀ ਤਰ੍ਹਾਂ ਜਿਹੜੀ ਜਨਤਾ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦੀ ਆ। ਅੰਮ੍ਰਿਤਸਰ ਦੀਆਂ ਗਲੀਆਂ, ਆਪੇ ਅੰਮ੍ਰਿਤਸਰ ਦੇ ਆਟੋ ਚਾਲਕਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਲੋਕ ਕਿੱਦਾਂ ਸੋਚਦੇ। ਸਭ ਤੋਂ ਪਹਿਲਾਂ ਗੱਲਬਾਤ ਅਸੀਂ ਕਰਾਂਗੇ ਦੇਸੋ ਤੇ ਤਸਵੀਰਾਂ ਦੇ ਵਿੱਚ ਇਹ ਆਟੋ ਬੈਟਰੀਆਂ ਵਾਲੇ ਕੀ ਸੋਚਦੇ ਨੇ, ਕਿਉਂਕਿ ਸਿਆਸਤ ਬਹੁਤ ਹੁੰਦੀ ਹੈ, ਲੋਕਾਂ ਦੇ ਵਿੱਚ ਵਿਚਰਦੇ ਨੇ ਤੇ ਇਹ ਆਪਣੇ ਬਾਰੇ ਕੀ ਸੋਚਦੇ ਨੇ। ਕੀ ਨਾਮ ਹੈ ਜੀ?
ਨਰੇਸ਼ ਕੁਮਾਰ।
ਕਿੱਦਾਂ ਦੇਖ ਰਹੇ ਹੋ ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਹੈਗੀਆਂ ਨੇ, ਕਿੱਦਾਂ ਦੀ ਸਰਕਾਰ ਚਾਹੁੰਦੇ ਹੋ?
ਸਰ, ਸਰਕਾਰ ਤੇ ਸਾਨੂੰ ਵਧੀਆ ਚਾਹੀਦੀ ਹੈ ਕਿ ਜਿਹਦੇ ਵਿੱਚ ਨਸ਼ਾ ਘੱਟ ਹੋਣਾ ਚਾਹੀਦਾ, ਗੁੰਡਾਗਰਦੀ ਘੱਟ ਹੋਣੀ ਚਾਹੀਦੀ ਹੈ, ਕਿਉਂਕਿ ਦੇਸ਼ ਦੇ ਵਿੱਚ, ਸ਼ਹਿਰ ਦੇ ਵਿੱਚ ਗੁੰਡਾਗਰਦੀ ਤੇ ਨਸ਼ਾ ਬਹੁਤ ਜ਼ਿਆਦਾ ਕਿ ਜਿੰਨਾ ਕਰਕੇ ਆਮ ਆਮ ਜਨਤਾ ਨੂੰ ਵੀ ਬੜਾ ਨੁਕਸਾਨ ਹੁੰਦਾ ਤੇ ਰੋਜ਼ਗਾਰ ਵਧਣਾ ਚਾਹੀਦਾ, ਕੋਈ ਫੈਕਟਰੀਆਂ ਫੂਕਟਰੀਆਂ ਖੁੱਲ੍ਹਣੀਆਂ ਚਾਹੀਦੀਆਂ, ਕਿਉਂਕਿ ਕਾਰੋਬਾਰ ਇੱਥੇ ਹੈ ਨਹੀਂ।
ਹੂੰ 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 ਹੂੰ
ਤੁਸੀਂ ਆਪ ਹੀ ਸੋਚਦੇ ਹੋ ਕਿ ਵੇਖੋ, ਬੁੱਢੇ ਤੋਂ ਬੁੱਢੇ ਬੰਦੇ ਵਿਚਾਰੇ ਜਿਹੜੇ ਬੈਟਰੀ ਰਿਕਸ਼ਾ ਚਲਾ ਰਹੇ ਨੇ, ਜੇ ਇਹਨਾਂ ਨੂੰ ਘਰ ਬੈਠੇ ਕੋਈ ਕਾਰੋਬਾਰ ਜਾਂ ਕੋਈ ਬਿਜ਼ਨਸ ਮਿਲੇ ਤੇ ਕਿਉਂ ਵਿਚਾਰੇ ਧੱਕੇ ਖਾਣ?
ਹੂੰ ਹੂੰ ਕਹਿੰਦੇ ਕਿ ਜਿਨ੍ਹਾਂ ਨੇ ਬੀਟੈਕ ਵਗੈਰਾ ਕੀਤੀ ਆ ਜਾਂ ਇਹ ਪੀਐਚਡੀ ਕੀਤੀ ਆ, ਉਹ ਵੀ ਬੈਟਰੀ ਰਿਕਸ਼ਾ ਚਲਾਉਂਦੇ ਪਏ ਆ।
ਇਹੋ ਜਿਹੀ ਕੋਈ ਸਰਕਾਰ ਚਾਹੀਦੀ ਭਾਈ ਸਾਹਿਬ। ਹਾਂਜੀ ਹਾਂਜੀ ਸਰ, ਬੜੇ ਇੰਟੈਲੀਜੈਂਟ ਬੰਦੇ ਵੀ ਹੈਗੇ ਨੇ ਕਿ ਜਿਹੜੇ ਬੱਚੇ ਵੀ ਹੈਗੇ ਨੇ ਕਿ ਜਿਹੜੇ ਵਿਚਾਰੇ ਇੰਨਾ ਹੋਣ ਦੇ ਬਾਵਜੂਦ ਵੀ ਬੈਟਰੀ ਰਿਕਸ਼ਾ ਚਲਾਉਂਦੇ ਪਏ ਨੇ, ਕਿਉਂਕਿ ਜੇ ਉਹਨਾਂ ਨੇ ਇੰਨੀ ਆਪਣਾ ਨੌਲੇਜ ਲੈਣ ਤੋਂ ਬਾਵਜੂਦ ਵੀ ਪੜ੍ਹਾਈ ਤੇ ਪੈਸਾ ਲਾ ਕੇ ਘਰ-ਬਾਰ ਪਤਾ ਨਹੀਂ ਕਿਸ ਤਰ੍ਹਾਂ ਵਿਚਾਰੇ ਖਰਚਾ ਪੂਰਾ ਕਰਕੇ ਪੜ੍ਹਾਈ ਕਰਦੇ ਨੇ, ਤੇ ਜੇ ਧੱਕੇ ਹੀ ਖਾਣੇ ਨੇ ਤੇ ਫਿਰ ਪੜ੍ਹ ਲਿਖ ਕੇ ਫਾਇਦਾ ਕੀ ਗਾ?
ਹੂੰ ਹੂੰ ਹੂੰ
ਸਰਕਾਰ ਇਹੋ ਜਿਹੀ ਚਾਹੀਦੀ ਕਿ ਜਿਹੜਾ ਇਹਨਾਂ ਨੌਜਵਾਨ ਜਿਹੜੇ ਪੜ੍ਹੇ ਲਿਖੇ ਨੇ ਉਹਨਾਂ ਵਾਸਤੇ ਨੌਕਰੀਆਂ ਦੇਣ, ਕੋਈ ਕਾਰੋਬਾਰ ਦੇਣ ਉਹਨਾਂ ਨੂੰ, ਤਾਂ ਕਿ ਸਰਕਾਰ ਦਾ ਨਾਮ ਬਣੇ।
ਹੂੰ
ਇਹ ਨਹੀਂ ਹੈ ਕਿ ਠੀਕ ਹੈ ਸਰਕਾਰ ਵੋਟਾਂ ਦੇ ਟਾਈਮ ਤੇ ਤੇ ਆ ਜਾਂਦੀ ਹੈ, ਉਸ ਤੋਂ ਬਾਅਦ ਕਿਸੇ ਪਾਸੇ ਧਿਆਨ ਹੀ, ਉਸ ਤੋਂ ਬਾਅਦ ਧਿਆਨ ਹੀ ਨਹੀਂ ਦੇਣਾ ਇਹਨਾਂ ਨੇ।
ਉਹ ਹੱਥ ਜੋੜੇ ਜਾਂਦੇ ਆ। ਹੂੰ ਹੂੰ
ਆ ਰੋਡ ਦੇਖ ਲਓ, ਭਾਵੇਂ ਕੋਈ ਚੀਜ਼ ਹੀ ਦੇਖ ਲਓ, ਬਸ ਠੀਕ ਹੈ ਜਿੱਧਰ ਇਹ ਰਹਿੰਦੇ ਨੇ ਉੱਧਰ ਲਾ ਕੇ ਵਧੀਆ ਨੇ, ਬਾਕੀ ਸਭ ਪਾਸੇ ਦੁਨੀਆ ਵਿਚਾਰੀ ਧੱਕੇ ਖਾ ਰਹੀ ਹੈ, ਕਿਸੇ ਪਾਸੇ ਇਹਨਾਂ ਦਾ ਕੋਈ ਧਿਆਨ ਹੀ ਨਹੀਂ।
ਹੂੰ ਹੂੰ ਅੰਮ੍ਰਿਤਸਰ ਦੇ ਵੈਸੇ ਕਿਹੜੇ ਕਿਹੜੇ ਕੰਮ ਹੋਣ ਵਾਲੇ ਵੈਸੇ?
ਸਰ ਦੇਖੋ, ਮੇਨ ਤੇ ਜ਼ਿਆਦਾ ਰੋਜ਼ ਕਾਰੋਬਾਰ ਹੀ ਹੈ ਜੀ।
ਹੂੰ
ਜੇ ਕਾਰੋਬਾਰ ਹੈ ਕੀ ਹੈ, ਜੇ ਆਟਾ ਦਾਲ ਸਸਤਾ ਲੈਣ ਦੇ ਬਾਵਜੂਦ ਵੀ ਤੇ ਲੋਕਾਂ ਨੂੰ ਫਿਰ ਕਮਾਈ ਕਰਨੀ ਪੈਂਦੀ ਹੈ।
ਹੂੰ
ਲੋਕਾਂ ਦੇ ਘਰ ਦਸ ਦਸ ਹਜ਼ਾਰ, ਜੇ ਨੌਕਰੀ ਦੀ ਗੱਲ ਹੀ ਲਾ ਲਈਏ, ਅੱਜ ਕੱਲ੍ਹ ਜੇ ਕਿਸੇ ਨੌਕਰੀ ਪ੍ਰਾਈਵੇਟ ਵੀ ਹੈ ਤੇ ਛੇ ਸੱਤ ਹਜ਼ਾਰ ਰੁਪਏ ਤੋਂ ਥੱਲੇ ਕੋਈ ਨੌਕਰੀ ਨਹੀਂ ਦਿੰਦਾ, ਤੇ ਘਰਾਂ ਦੇ ਖਰਚੇ ਇੰਨੇ ਕੁ ਹੈਗੇ ਨੇ ਕਿ ਛੇ ਸੱਤ ਹਜ਼ਾਰ ਦੇ ਵਿੱਚ ਤੇ ਘਰ ਦੀ ਰੋਟੀ ਵੀ ਨਹੀਂ ਚੱਲਦੀ।
ਹੂੰ ਹੂੰ ਕਿ ਲੋਕਾਂ ਦੇ ਹਿੱਤ ਦੇ ਵਿੱਚ ਸਰਕਾਰ ਚਾਹੀਦੀ ਹੈ।
ਇਸ ਕਰਕੇ ਸਰਕਾਰ ਹਾਂਜੀ, ਲੋਕਾਂ ਦੇ ਹਿੱਤ ਵਿੱਚ ਚਾਹੀਦੀ ਹੈ ਜੀ। ਦੇਖੋ ਜੀ, ਮਾੜਾ ਬੰਦਾ ਜਿਹੜਾ ਹੈਗਾ ਉਹ ਥੱਲੇ ਹੀ ਜਾਈ ਜਾ ਰਿਹਾ ਤੇ ਸ਼ਾਹੂਕਾਰ ਤਾਂ ਦਾ ਤਾਂ ਹੀ ਜਾਈ ਜਾ ਰਿਹਾ।
ਹੂੰ ਹੂੰ
ਸਰਕਾਰ ਇਹੋ ਜਿਹੀ ਚਾਹੀਦੀ ਹੈ ਕਿ ਜਿਹੜਾ ਸਾਰੇ ਪਾਸੇ ਵੇਖੇ, ਇਹ ਨਹੀਂ ਹੈ ਕਿ ਇੱਕ ਜਿੱਧਰ ਗੱਡੀ ਆਈ ਉਧਰ ਤੇ ਸਫਾਈ, ਜਿੱਧਰ ਨਹੀਂ ਗਈ ਤੇ ਉਧਰ ਗੰਦ।
ਹੂੰ ਹੂੰ ਬਿਲਕੁਲ ਜੀ, ਲੋਕਾਂ ਦੇ ਹਿੱਤ ਦੀ ਗੱਲ ਕਰ ਰਹੇ ਹਾਂ। ਪਰ ਸਭ ਕੀ ਨਾਮ ਹੈ ਜੀ?
ਮਨੀ ਸਰ।
ਕਿੱਦਾਂ ਵੇਖ ਰਹੇ ਹੋ ਕਿ ਲੋਕ ਸਭਾ ਚੋਣਾਂ ਹੈਗੀਆਂ, ਹਰ ਇੱਕ ਉਮੀਦਵਾਰ ਲੋਕਾਂ ਦੇ ਅੱਗੇ ਹੱਥ ਜੋੜੇ, ਤੁਸੀਂ ਕਿੱਦਾਂ ਦੀ ਸਰਕਾਰ ਚਾਹੁੰਦੇ?
ਹਾਂਜੀ।
ਸਰਕਾਰ ਕਿੱਦਾਂ ਦੀ ਚਾਹੁੰਦੇ ਹੋ?
ਵਧੀਆ ਸਰਕਾਰ ਚਾਹੁੰਦੇ ਸਰ ਸਰ ਜਿਹੜੀ ਸਭ ਬਾਰੇ ਸੋਚੇ, ਸਾਰਿਆਂ ਦਾ ਬਣੇ ਕੁਛ ਕੰਮਕਾਰ ਨਿਕਲੇ ਔਰ ਸ਼ਹਿਰ ਦਾ ਵਿਕਾਸ ਹੋਵੇ।
ਹੂੰ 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 ਲੱਗਦਾ ਕਿ ਜੇ ਅੰਮ੍ਰਿਤਸਰ ਦੇ ਵਿੱਚ ਸੜਕਾਂ ਸਾਫ਼ ਹੋਣ, ਟੂਰਿਸਟ ਜ਼ਿਆਦਾ ਆਵੇਗਾ, ਤੁਹਾਡਾ ਵੀ ਕਾਰੋਬਾਰ ਚੱਲੇਗਾ।
ਹਾਂਜੀ। ਹਾਂਜੀ ਹਾਂਜੀ ਸਰ, ਜਿਹੜੇ ਬੰਨੇ ਜਾਈਏ ਸੜਕਾਂ ਖਰਾਬ, ਗਲੀਆਂ 'ਚ ਟੋਏ ਟੱਬੇ ਹਰ ਜਗ੍ਹਾ, ਜਦੋਂ ਗੰਦਗੀ ਵੀ ਬੜੀ ਆ, ਟੋਏ ਟੱਬੇ ਵੀ ਸੜਕਾਂ 'ਤੇ ਬੜੇ ਆ।
ਹੂੰ ਹੂੰ ਗੰਦਗੀ ਕਾਫੀ ਹੈ। ਹੂੰ
ਇਹ ਚੀਜ਼ਾਂ ਦਾ ਸੁਧਾਰ ਹੋਣਾ ਚਾਹੀਦਾ ਸ਼ਹਿਰ 'ਚ ਔਰ ਆਪਣਾ ਕੋਈ ਕਾਰੋਬਾਰ ਵੀ ਹੋਣਾ ਚਾਹੀਦਾ।
ਹੂੰ ਕਾਰੋਬਾਰ ਲੱਗਦਾ ਕਿ ਜਿਹੜੇ ਨੌਜਵਾਨ ਵਿਹਲੇ ਘੁੰਮ ਰਹੇ ਨੇ, ਸਰਕਾਰਾਂ ਨੂੰ ਉਹਨਾਂ ਨੂੰ ਕੰਮ ਦੇਣੇ ਚਾਹੀਦਾ।
ਹਾਂ, ਦੇਣਾ ਚਾਹੀਦਾ ਸਰ ਜ਼ਰੂਰ। ਕੰਮ ਹੋਏਗਾ ਤਾਂ ਆਪੇ ਨਸ਼ਾ ਪੱਤਾ ਘੱਟ ਹੋਏਗਾ, ਚੋਰੀ ਚਕਾਰੀ ਘੱਟ ਹੋਏਗੀ।
ਹੂੰ
ਇਸ ਚੀਜ਼ ਵੱਲ ਵੀ ਕੰਮ ਕਾਰ ਨਾਲ ਫਰਕ ਪੈਂਦਾ।
ਬਿਲਕੁਲ ਜੀ, ਹੋਰ ਵੀ ਲੋਕ ਮੌਜੂਦ। ਸਰ, ਕੀ ਨਾਮ ਹੈ ਜੀ?
ਮਨੀਸ਼।
ਮਨੀਸ਼ ਜੀ, ਕਿੱਦਾਂ ਦੇਖ ਲਓ ਲੋਕ ਸਭਾ ਚੋਣਾਂ, ਹਰ ਇੱਕ ਉਮੀਦਵਾਰ ਲੋਕਾਂ ਦੇ ਅੱਗੇ ਹੱਥ ਜੋੜ ਰਿਹਾ ਕਿ ਮੈਨੂੰ ਬਣਾਇਆ ਜਾਵੇ, ਮੈਨੂੰ ਬਣਾਇਆ ਜਾਵੇ, ਪਰ ਬਣਾਉਣ ਤੋਂ ਬਾਅਦ ਕਿਸੇ ਦਾ ਹਾਲ ਨਹੀਂ ਪੁੱਛਿਆ ਜਾਂਦਾ। ਤੁਸੀਂ ਕਿੱਦਾਂ ਦੀ ਸਰਕਾਰ ਚਾਹੁੰਦੇ?
ਆਹੀ ਸਰਕਾਰ ਚਾਹੁੰਦੇ ਆ ਵੀ ਸਰ ਹਰ ਘਰ ਦੇ ਵਿੱਚੋਂ ਇੱਕ ਬੰਦਾ ਘੱਟੋ ਘੱਟ ਚੰਗੀ ਪੱਕੀ ਨੌਕਰੀ ਤੇ ਹੋਵੇ। ਜੇ ਪੱਕੀ ਨੌਕਰੀ ਨਹੀਂ ਵੀ ਆ, ਕੋਈ ਲਿਮਟਿਡ ਕੰਪਨੀ ਹੋਵੇ ਜਿਹਦੇ ਤੋਂ ਵੀਹ ਤੋਂ ਪੰਜੀ ਹਜ਼ਾਰ ਰੁਪਇਆ ਉਹਨੂੰ ਮਹੀਨੇ ਦਾ ਮਿਲੇ, ਤਾਂ ਕਿ ਉਹ ਆਪਣਾ ਘਰ ਪਰਿਵਾਰ ਨੂੰ ਦੇਖ ਸਕੇ।
ਹਾਂ ਹੂੰ ਹੂੰ
ਤੇ ਤੁਸੀਂ ਵੇਖਣ ਹੀ ਡੇ ਆ Punjab ਦਾ ਕਿ ਅੰਮ੍ਰਿਤਸਰ ਦਾ ਹਾਲ ਵੇਖ ਲਓ, ਜਿਹੜੇ ਬੰਦੇ ਕੋਲ ਕੋਈ ਕਾਰੋਬਾਰ ਨਹੀਂ ਹੈ, ਕੋਈ ਈ ਰਿਕਸ਼ਾ ਲੈਂਦਾ, ਕੋਈ ਆਟੋ ਲੈਂਦਾ, ਇਹਦੇ ਇਸ ਚੀਜ਼ ਦਾ ਵੀ ਕੋਈ ਸਕੋਪ ਨਹੀਂ।
ਹੂੰ ਹੂੰ
ਅਸੀਂ ਵੀ ਆਟੋ ਚਲਾਉਂਦੇ ਹਾਂ, ਕੋਈ ਸਕੋਪ ਨਹੀਂ ਹੈਗਾ, ਕੋਈ ਸਾਡਾ ਪੱਕਾ ਸਟੈਂਡ ਨਹੀਂ ਆ, ਕੋਈ ਸਾਡਾ ਅੱਡਾ ਨਹੀਂ ਆ, ਕੋਈ ਦੋ ਕੌੜੀ ਦਾ ਬੰਦਾ ਨਹੀਂ ਹੁੰਦਾ।
ਹਾਂ, ਉਹ ਸਕੋਪ ਨਹੀਂ ਹੈਗਾ।
ਕੋਈ ਵੀ ਮ- ਬੰਦਾ ਲਾ ਲਓ ਕਿਸੇ ਤਰ੍ਹਾਂ ਦਾ ਵੀ, ਉਹਨੂੰ ਬੋਲਣ ਦੀ ਅਕਲ ਹੀ ਨਹੀਂ ਹੈ ਵੀ ਇਸ ਬੰਦੇ ਦੇ ਨਾਲ ਕਿਸ ਤਰੀਕੇ ਨਾਲ ਗੱਲ ਕਰਨਾ।
ਹੂੰ
ਕਹਿੰਦੇ ਨੇ ਇੱਕ ਮੱਛੀ ਤਲਾਬ ਨੂੰ ਗੰਦਾ ਕਰ ਦਿੰਦੀ ਹੈ।
ਹੂੰ
ਹੁਣ ਚੰਦ ਬੰਦੇ ਵਿੱਚ ਇਹੋ ਜਿਹੇ ਹੈਗੇ ਆ ਵੀ ਜਿਹੜੇ ਲੁੱਟਾਂ ਖੋਹਾਂ ਕਰਨ ਦੇ, ਉਹਦੇ ਨਾਲ ਕੀ ਜਿਹੜੇ ਸ਼ਰੀਫ ਬੰਦੇ ਉਹ ਵੀ ਵਿੱਚੇ ਪੀਸੇ ਜਾਂਦੇ ਆ, ਹਾਂ, ਸਾਰੇ ਬਦਨਾਮ ਹੋ ਜਾਂਦੇ ਆ।
ਉਹ ਕਈ ਬੈਟਰੀ ਰਿਕਸ਼ਾ ਦੇ ਉੱਪਰ ਕਰੀ ਜਾਂਦੇ ਤਾਂ ਸਾਰੇ ਬਦਨਾਮ ਹੋ ਜਾਂਦੇ।
ਤੇ ਇਸ ਚੀਜ਼ ਨੂੰ ਸਰਕਾਰ ਨੂੰ ਵੇਖਣਾ ਚਾਹੀਦਾ ਹੈ, ਕੋਈ ਨਿਯਮ ਬਣਾਉਣਾ ਚਾਹੀਦਾ, ਕੋਈ ਤਰੀਕਾ ਬਣਾਉਣਾ ਚਾਹੀਦਾ ਹੈ ਤਾਂ ਕਿ ਹਰ ਬੰਦੇ ਨੂੰ ਪ੍ਰੋਪਰ ਰੋਟੀ ਮਿਲੇ, ਕਿਸੇ ਦੇ ਨਾਲ ਬੇਅਦਬੀ ਨਹੀਂ ਹੋਣੀ ਚਾਹੀਦੀ।
ਹੂੰ ਹੂੰ
ਠੀਕ ਹੈ ਜੀ, ਸਰਕਾਰ ਨੂੰ ਇਸ ਚੀਜ਼ ਨੂੰ ਵੇਖਣਾ ਚਾਹੀਦਾ ਹੈ, ਸਰਕਾਰ ਨੂੰ ਇਹ ਚੀਜ਼ ਨੂੰ ਸੋਚਣਾ ਚਾਹੀਦਾ ਆ ਵੀ ਅਸੀਂ ਹਰ ਘਰ ਦੇ ਵਿੱਚੋਂ ਘੱਟੋ ਘੱਟ ਜ਼ਿਆਦਾ ਨਹੀਂ ਇੱਕ ਬੰਦਾ ਜਿਹੜਾ ਉਹ ਪੱਕੀ ਨੌਕਰੀ ਉਹਨੂੰ ਦੇਣੀ ਦੇਣੀ ਹੈ। ਜੇ ਪੱਕੀ ਨੌਕਰੀ ਨਹੀਂ ਤੇ ਕੋਈ ਲਿਮਟਿਡ ਕੰਪਨੀ ਖੋਲ੍ਹਣੀ ਚਾਹੀਦੀ ਹੈ, ਕੋਈ ਕਾਰੋਬਾਰ ਖੋਲ੍ਹਣਾ ਚਾਹੀਦਾ ਹੈ ਜਿਹੜਾ ਬੰਦਾ ਕਰ।
ਨਸ਼ੇ ਨੂੰ ਲੈ ਕੇ ਕਿੱਦਾਂ ਦੇਖ ਰਹੇ ਹੋ? ਨਸ਼ਾ ਘਟਿਆ ਕਿ ਨਾਲ?
ਸਰ ਨਸ਼ੇ ਦਾ ਕੋਈ ਫਰਕ ਨਹੀਂ, ਸੌ ਦੇ ਵਿੱਚੋਂ ਤੁਸੀਂ ਇਹ ਮੰਨ ਲਓ ਵੀ ਜਿਹੜਾ ਨਸ਼ਾ ਹੈ ਨਾ ਉਹਨੂੰ ਵੱਧ ਤੋਂ ਵੱਧ ਜੇ ਫਰਕ ਵੀ ਪਿਆ ਹੈਗਾ ਤਾਂ ਵੀਹ ਪਰਸੈਂਟ, ਨੱਬੇ ਅੱਸੀ ਪਰਸੈਂਟ ਲੋਕੀ ਜਿਹੜੇ ਉਹ ਲੁਕ ਛੁਪ ਕੇ ਕਰੀ ਜਾਣ ਡੇ
ਵਧੀਆ। ਹੂੰ ਹੂੰ
ਚੋਰੀਆਂ ਚਕਾਰੀਆਂ ਬੜੀਆਂ ਹੁੰਦੀਆਂ।
ਉਹ ਨਸ਼ਾ ਵਧਣ ਦਾ ਕਾਰਨ ਇਹ ਹੈ ਕਿ ਨੌਜਵਾਨ ਵਿਹਲੇ ਆ ਤੇ ਧਿਆਨ ਉਧਰ ਜਾਂਦਾ ਵਾ।
ਵਿਹਲੇ ਆ।
ਜਦੋਂ ਕਿਸੇ ਕੋਲ ਕੰਮ ਹੀ ਨਹੀਂ ਹੋਣਾ ਭਾਜੀ, ਉਹਨੇ ਉਹਨੂੰ ਮਜਬੂਰੀਆਂ ਘਰ ਦੀਆਂ ਪਈਆਂ ਹੋਣੀਆਂ, ਉਹਨੇ ਨਸ਼ਾ ਹੀ ਕਰਨਾ ਹੈ ਤੇ ਜਦੋਂ ਨਸ਼ਾ ਪੂਰਾ ਨਹੀਂ ਹੋਣਾ, ਉਹਦਾ ਫਿਰ ਲੁੱਟਾਂ ਖੋਹਾਂ ਕਰਨੀਆਂ, ਚੋਰੀਆਂ ਕਰਨੀਆਂ, ਤੇ ਚੋਰੀਆਂ ਕਰਨੀਆਂ ਤੇ ਫਿਰ ਜਿਹੜੇ ਬਾਹਰੋਂ ਟੂਰਿਸਟ ਹੁੰਦੇ ਉਹਨਾਂ ਨੂੰ ਆਪਣਾ ਬਣਾਉਣਾ।
ਹਾਂ ਬਿਲਕੁਲ ਜੀ।
ਠੀਕ ਹੈ ਜੀ, ਕਿਉਂਕਿ ਉਹਨਾਂ ਨੂੰ ਇਸ ਚੀਜ਼ ਦੀ ਜਾਣਕਾਰੀ ਨਹੀਂ ਹੁੰਦੀ, ਉਹ ਵਿਚਾਰੇ ਅਣਜਾਣ ਹੁੰਦੇ ਆ। ਉਹ ਤੇ ਹੈ ਗੁਰੂ ਦੀ ਨਗਰੀ 'ਚ, ਤੇ ਲੋਕੀ ਫਿਰ ਇੱਦਾਂ ਕਹਿੰਦੇ ਵੀ ਯਾਰ ਅਸੀਂ ਅੰਮ੍ਰਿਤਸਰ ਜਾ ਕੇ ਗਲਤੀ ਕਰਤੀ, ਸਾਡੇ ਨਾਲ ਇਸ ਤਰ੍ਹਾਂ ਹੋ ਗਿਆ, ਸਾਡੇ ਨਾਲ ਲੁੱਟ ਖੋਹ ਹੋ ਗਈ ਹੈ।
ਹਾਂ ਲੁੱਟ ਪਰ ਲੱਗਦਾ ਕਿ ਜਿਹੜੇ ਸ਼ਰੀਫ ਬੰਦੇ ਚਲਾਉਂਦੇ ਫਿਰ ਉਹਨਾਂ ਦਾ ਤਾਂ ਨੁਕਸਾਨ ਹੀ ਹੁੰਦਾ, ਬਦਨਾਮ ਹੋ ਜਾਂਦੇ ਆ।
ਬਿਲਕੁਲ ਨੁਕਸਾਨ ਹੈ ਭਾਜੀ, ਕਿਉਂਕਿ ਦੇਖੋ ਇੱਕ ਬੰਦੇ ਦੇ ਇੱਕ ਬੰਦੇ ਦੇ ਉੱਤੇ ਜਦੋਂ ਲੱਗ ਗਿਆ ਨਾ ਠੱਪਾ ਵੀ ਗਿਆ ਬੰਦਾ ਲੱਗ ਗਿਆ ਇਹ ਬੈਟਰੀ ਰਿਕਸ਼ੇ ਵਾਲਾ, ਤੇ ਫਿਰ ਹਰ ਇੱਕ ਰਿਕਸ਼ੇ ਵਾਲੇ ਨੂੰ ਉਹਨਾਂ ਨੇ ਉਸੇ ਨਿਗਾਹ ਨਾਲ ਹੀ ਵੇਖਣਾ, ਉਹਨੂੰ ਸਹੀ ਨਿਗਾਹ ਨਾਲ ਕਿਸੇ ਨੇ ਨਹੀਂ ਵੇਖਣਾ।
ਠੱਪਾ ਲੱਗ ਗਿਆ ਇਹ ਬੈਟਰੀ ਰਿਕਸ਼ੇ ਵਾਲਾ। ਹੂੰ ਸਰਕਾਰ ਸਰਕਾਰ ਹੁਣ ਕਿਸ ਦੀ ਚਾਹੁੰਦੇ ਤੁਸੀਂ ਲੋਕਾਂ ਦੇ ਹਿੱਤ 'ਚ?
ਸਰ ਬਿਲਕੁਲ ਜੀ, ਲੋਕਾਂ ਦੀ ਇੱਛਾ ਜਿਹੜੇ ਸਰਕਾਰ ਹੈ ਉਹਨਾਂ ਕੋਲ ਸਰਕਾਰ ਬਣਾਉਣ ਤੋਂ ਪਹਿਲਾਂ ਹੀ ਉਹਨਾਂ ਨੂੰ ਚਾਹੀਦਾ ਹੈ ਵੀ ਇਹ ਜਿਹੜੇ ਕੰਮ ਹੈ ਉਹ ਪਹਿਲਾਂ ਹੋਣੇ ਚਾਹੀਦੇ ਆ, ਨਾ ਕਿ ਬਾਅਦ 'ਚ। ਬਾਅਦ 'ਚ ਤੇ ਭਾਜੀ ਕੋਈ ਨਹੀਂ ਪੁੱਛਦਾ, ਕੋਈ ਵੀ ਸਰਕਾਰ ਹੈ।
ਹੂੰ ਲਾਲ ਲਾਲ ਲਾਈਟਾਂ ਦੇ ਵਿੱਚ ਵਿੱਚ ਘੁੰਮਦੀਆਂ ਫਿਰ।
ਅਸੀਂ ਕਾਂਗਰਸ ਵੇਖ ਲਈ, ਹਾਂਜੀ ਆ ਬਸ ਬਸ ਫਿਰ ਗੱਡੀਆਂ ਦੇ ਵਿੱਚ ਘੁੰਮਣਾ ਆ ਜੀ, ਇੱਧਰੋਂ ਆਹ ਰਾਹ ਬੰਦ ਕਰਤਾ, ਉੱਧਰੋਂ ਫਲਾਣਾ ਰਾਹ ਬੰਦ ਕਰਤਾ, ਪਰਲੇ ਬੰਨੇ ਜਾਮ ਲਾਤਾ, ਬਸ ਇਹੋ ਕੰਮ, ਹੋਰ ਕੋਈ ਕੰਮ ਨਹੀਂ ਹੈਗਾ ਜੀ।
ਹਾਂ, ਮਾੜਾ ਬੰਦਾ ਵੀ ਪੀਸਿਆ ਜਾਂਦਾ।
ਖਤਮ, ਮਾੜਾ ਬੰਦਾ ਪੀਸਾ ਹੀ ਜਾਂਦਾ, ਖਤਮ ਹੋ ਗਿਆ।
ਤੇ ਸਰਕਾਰ ਦੀ ਗੱਲ ਕਰ ਲੱਗੇ, ਕਿਹੜੀ ਸਰਕਾਰ ਦੀ ਗੱਲ ਕਰਨ ਲੱਗੇ?
ਸਰਕਾਰ ਜਿਹੜੀ ਮਰਜ਼ੀ ਆ ਜੇ।
ਸਰਕਾਰ ਸਰ ਦੇਖੋ ਜੀ, ਮੈਂ ਕਾਂਗਰਸ ਨੂੰ ਵੋਟ ਪਾਈ ਜੇ, ਠੀਕ ਹੈ ਜੀ, ਅਸੀਂ ਪੱਕੇ ਕਾਂਗਰਸੀ ਹਾਂ।
ਹੂੰ
ਉਹਨੂੰ ਵੇਖ ਲਿਆ, ਉਹਦਾ ਵੀ ਉਹ ਹਾਲ ਹੈ। ਜੇ ਬੀਜੇਪੀ ਹੈ, ਆਪਾਂ ਉਹਨੂੰ ਵੀ ਚੈੱਕ ਕਰ ਲਿਆ, ਉਹਦਾ ਵੀ ਉਹ ਹਾਲ ਹੈ। ਇੱਕ ਨਵਾਂ ਆਇਆ ਸੀ ਆਮ ਆਦਮੀ, ਠੀਕ ਹੈ ਜੀ, ਆਮ ਆਦਮੀ ਆ ਗਿਆ, ਆਮ ਆਦਮੀ ਨੇ ਕਲੀਨਿਕ ਖੋਲ੍ਹਤੇ, ਬਾਕੀ ਆਮ ਆਦਮੀ ਨੇ ਇੰਨੀਆਂ ਗੱਲਾਂ ਕੀਤੀਆਂ, ਇੰਨੀਆਂ ਕੁਝ ਦੱਸਿਆ, ਉਹਦੇ ਵਿੱਚੋਂ ਹਲੇ ਕੱਖ ਵੀ ਨਹੀਂ ਹੋਇਆ।
ਹੂੰ
ਕਿਹਨੂੰ ਵੇਖੀਏ ਦੱਸੋ ਹੁਣ ਤੁਸੀਂ?
ਪੋਸਟਰਾਂ ਦੇ ਵਿੱਚ ਤੱਕ ਹੀ ਆ।
ਬਸ ਪੋਸਟਰ ਤੱਕ ਹੀ ਹੈ।
ਬਿਲਕੁਲ ਜੀ, ਲੋਕ ਸੋਚ ਰਹੇ ਨੇ ਕਿ ਲੋਕਾਂ ਦੇ ਹਿੱਤ ਦੇ ਗੱਲ ਕਰੇ ਸਰਕਾਰ, ਉਹ ਸਰਕਾਰ ਚਾਹੁੰਦੇ। ਸਰ ਕੀ ਨਾਮ ਹੈ ਜੀ?
ਨੀਰਜ, ਮੈਂ ਵੀ ਆਟੋ ਚਲਾਉਂਦਾ ਜੀ।
ਤੁਸੀਂ ਕੀ ਕੰਮ ਕਰਦੇ ਹੋ? ਇਹ ਆਟੋ ਸਾਰੇ ਚਲਾਉਂਦੇ ਆ, ਕੀ ਲੱਗਦਾ ਕਿ ਕਾਰੋਬਾਰ ਦੀ ਕਮੀ ਘੱਟ ਹੈਗੀ ਆ?
ਨਹੀਂ, ਕਾਰੋਬਾਰ ਦੀ ਕਮੀ ਕੋਈ ਨਹੀਂ, ਸਿਸਟਮ ਕੋਈ ਨਹੀਂ ਹੈਗਾ, ਬੇ ਸਿਸਟਮ ਹੀ ਕੰਮ ਹੈਗਾ ਸਾਰਾ।
ਓਕੇ। ਹੂੰ
ਸਿਸਟਮ ਨਾਲ ਕੋਈ ਕੰਮ ਨਹੀਂ ਨਾ, ਉੱਤੋਂ ਲੈ ਕੇ ਥੱਲੇ ਤੱਕ ਸਾਰੇ ਕਰਪਟ ਹੈਗੇ ਨੇ।
ਹੂੰ
ਠੀਕ ਹੈ, ਆਪਾਂ ਸਿੱਧੀ ਗੱਲ ਕਰਦੇ ਹਾਂ ਕਿ ਉੱਤੋਂ ਲੈ ਕੇ ਥੱਲੇ ਤੱਕ ਸਾਰੇ ਹੀ ਕਰਪਟ ਹੈਗੇ ਨੇ, ਕੋਈ ਇਹੋ ਜਿਹਾ ਬੰਦਾ ਨਹੀਂ ਹੈਗਾ। ਸਕੂਲਾਂ ਤੋਂ ਹੀ ਮੇਤ ਮਤਭੇਦ ਸ਼ੁਰੂ ਹੋ ਜਾਂਦਾ, ਪਹਿਲੀ ਗੱਲ ਤੇ ਹੈ ਸਕੂਲਾਂ ਦੇ ਤੋਂ ਹੀ ਮਤਭੇਦ ਸ਼ੁਰੂ ਹੋ ਜਾਂਦਾ।
ਹਾਂ
ਠੀਕ ਹੈ, ਇਹ ਜੀ ਅੱਛੇ ਨੰਬਰਾਂ ਨਾਲ ਪਾਸ ਹੋ ਰਿਹਾ, ਉਹਨੂੰ ਨੌਕਰੀ ਕੋਈ ਨਹੀਂ। ਆਹ ਦੇ ਨੰਬਰ ਚਾਲੀ ਪਰਸੈਂਟ ਹੈਗੇ ਜੀ, ਉਹਨੂੰ ਨੌਕਰੀ ਦੇ ਦਿੱਤੀ ਹੈ। ਠੀਕ ਹੈ, ਜਦੋਂ ਮਤਭੇਦ ਬੱਚਿਆਂ 'ਚ ਪਾ ਦੇਣਾ ਤੇ ਉਹ ਅੱਗੇ ਜਾ ਕੇ ਕੀ ਕਰਨਾ? ਉਹਨੇ ਕਰਪਸ਼ਨ ਹੀ ਕਰਨੀ ਆ, ਉਹਨੇ ਕੋਈ ਸਹੀ ਕੰਮ ਥੋੜਾ ਕਰਨਾ। ਜਾਂ ਤੇ ਉਹ ਸਹੀ ਕੰਮ ਕਰੇ ਤੇ ਫੇਰ ਤੇ ਬੰਦਾ ਕਹਿੰਦਾ ਹੈ ਕਿ ਠੀਕ ਹੈ ਜੀ ਭਾਜੀ।
ਹੁਣ ਕਿੱਦਾਂ ਦੀ ਸਰਕਾਰ ਜਾਂ ਲੀਡਰ ਕਿੱਦਾਂ ਦਾ ਚਾਹੁੰਦੇ?
ਹਾਂਜੀ, ਲੀਡਰ ਹੋਗਾ, ਸਰਕਾਰ ਜਿਹੜੀ ਮਰਜ਼ੀ ਆਵੇ, ਪਰ ਮੈਂ ਕਹਿੰਦਾ ਹੋਵੇ ਗਵਰਨਮੈਂਟ ਦੇ ਅੰਡਰ ਹੀ, ਕੋਈ ਵੀ ਚੀਜ਼ ਹੋਵੇ ਹੋਵੇ ਗਵਰਨਮੈਂਟ ਦੇ ਅੰਡਰ, ਔਰ ਹਰ ਇੱਕ ਨੂੰ ਫੈਸਿਲਿਟੀ ਪੂਰੀ ਮਿਲੇ।
ਲੀਡਰ ਕਿੱਦਾਂ?
ਆਪਾਂ ਇਹ ਚੀਜ਼ ਚਾਹੁੰਦੇ ਆ ਕਿ ਹਰ ਇੱਕ ਨੂੰ, ਹਰ ਇੱਕ ਦੇ ਘਰ ਦੇ ਬੱਚੇ ਜਿੰਨੇ ਵੀ ਆ, ਭਾਵੇਂ ਮਾੜਾ ਤਬਕਾ ਆ, ਭਾਵੇਂ ਉਹ ਚੰਗਾ ਤਬਕਾ, ਭਾਵੇਂ ਓ ਬੀ ਸੀ ਹੈ, ਭਾਵੇਂ ਐਸ ਟੀ ਹੈ, ਭਾਵੇਂ ਜਨਰਲ ਹੈ, ਭਾਵੇਂ ਕੁਝ ਵੀ ਹੈ, ਜਿਹੜਾ ਬੱਚਾ ਪੜ੍ਹੇ ਉਹਨੂੰ ਨੌਕਰੀ ਦਿੱਤੀ ਜਾਵੇ, ਦੂਸਰੇ ਬੱਚੇ ਨੂੰ ਨਹੀਂ ਦਿੱਤੀ ਜਾਵੇ। ਜਿਹੜਾ ਬੱਚਾ ਸਾਰਾ ਸਾਲ ਪੜ੍ਹਾਈ ਕਰੇਗਾ ਉਹਨੂੰ ਨੌਕਰੀ ਦੇਵੇ।
ਲੱਗਦਾ ਕਿ ਜਿਹੜੇ ਨੌਜਵਾਨ ਪੜ੍ਹ ਜਾਂਦੇ ਨੇ ਜਾਂ ਲੜਕੀਆਂ ਪੜ੍ਹ ਜਾਂਦੀਆਂ ਨੇ, ਜੋ ਨੌਕਰੀਆਂ ਨਹੀਂ ਮਿਲਦੀਆਂ, ਦਰ ਦਰ ਦੀਆਂ ਠੋਕਰਾਂ ਖਾਂਦੇ, ਉਹ ਨਸ਼ੇ ਵਾਲੇ ਚੱਲ ਜਾਂਦੇ।
ਉਹਨਾਂ ਨੇ ਦੇਖੋ ਜੀ, ਉਹਨਾਂ ਨੇ ਨੌਕਰੀਆਂ ਕੀ ਕਰਨੀਆਂ, ਠੀਕ ਆ, ਕਰਕੇ ਉਹਨਾਂ ਨੂੰ ਮਿਲਣਾ ਹੀ ਕੁਛ ਨਹੀਂ।
ਉਹਨਾਂ ਨੂੰ ਆਪਣੀ ਪੜ੍ਹਾਈ ਦਾ ਫਨ ਹੀ ਨਹੀਂ ਮਿਲਣਾ, ਕਿਉਂਕਿ ਬੱਚਿਆਂ ਦੇ ਵਿੱਚ ਰੁਝਾਨ ਹੀ ਨਹੀਂ ਹੈਗਾ।
ਹਾਂ, ਬੈਨੀਫਿਟ ਨਹੀਂ।
ਉਹਨਾਂ ਨੂੰ ਪਤਾ ਸਾਨੂੰ ਅੱਗੇ ਜਾ ਕੇ ਕੁਆਲੀਫਿਕੇਸ਼ਨ ਹੀ ਬਸ, ਲੜਕੀਆਂ ਨੂੰ ਆ ਕਿ ਪਤਾ ਕਿ ਬਾਰਾਂ ਚੌਦਾਂ ਕੀਤੀਆਂ, ਬਸ ਠੀਕ ਆ, ਕੋਈ ਗੱਲ ਨਹੀਂ, ਗਾਂਹ ਆਪਾਂ ਅਗਲਾ ਫਿਊਚਰ ਬਹੁਤ ਖਰਾਬ ਹੈ ਜੀ।
ਹੂੰ ਇੱਕ ਲੱਗਦਾ ਕਿ ਅੱਜ ਕੱਲ ਬੱਚੇ ਵੀ ਇੱਕ ਇੱਕ ਆ, ਉਹ ਲੋਕ ਮਾਪੇ ਕਹਿੰਦੇ ਕਿ ਨਸ਼ੇ ਤੋਂ ਬਚਾਉਣ ਵਾਸਤੇ ਨੂੰ ਵਿਦੇਸ਼ ਭੇਜ ਦਈਏ, ਤੋਂ ਇਕੱਲੇ ਆਪ ਰਹਿ ਜਾਂਦੇ ਵਾ।
ਵਿਦੇਸ਼ 'ਚ ਕਿਹੜਾ ਨਸ਼ਾ ਘੱਟ ਹੈਗਾ?
ਹੂੰ
ਇਹ ਤੇ ਆਪਾਂ ਆਪਣੀ ਸੋਚ ਆ, ਠੀਕ ਹੈ। ਕਿਸੇ ਦਾ ਹੱਥ ਪੈਂਦਾ ਪਿਆ, ਕੋਈ ਫੜ ਫੜਾ ਕੇ ਭੇਜਣ ਡਿਆ, ਕੋਈ ਆ ਜਿਹੜੀਆਂ ਕੰਪਨੀਆਂ ਖੋਲੀਆਂ ਨੇ, ਆ ਜੀ ਪੈਸਾ ਇਨਵੈਸਟਮੈਂਟ ਕਰ ਦਿੰਦੇ ਆ, ਇਹ ਕੋਈ ਮਜ਼ਦੂਰ ਆ ਗਿਆ ਆ, ਉਹ ਆ ਗਿਆ, ਉਹ ਆ ਗਿਆ, ਇਹ ਘਰ ਗਿਰਵੀ ਪਾ ਕੇ ਤੇ ਬੱਚਿਆਂ ਨੂੰ ਬਾਹਰ ਭੇਜਣਾ, ਉਹਦਾ ਕੋਈ ਰੀਜ਼ਨ ਨਹੀਂ ਹੈਗਾ। ਇਹ ਸਰਕਾਰਾਂ ਨੂੰ ਚਾਹੀਦਾ ਕਿ ਇਸ ਮੁੱਦੇ ਦੇ ਉੱਤੇ ਸੋਚਣਾ ਕਿ ਆਪਾਂ ਕੀ ਸੋਚਣ ਦੇ ਆ, ਕੀ ਕਰਦੇ ਪਏ ਆ, ਠੀਕ ਹੈ, ਆਉਣ ਵਾਲੀ ਪੀੜ੍ਹੀ ਨੂੰ ਆਪਾਂ ਕਿੱਥੇ ਲੈ ਕੇ ਜਾਂਦੇ ਪਏ ਆ। ਇਹ ਸਾਰਾ ਕੁਝ ਹੀ ਸਰਕਾਰਾਂ ਦੇ ਅੰਡਰ ਹੈਗਾ। ਜਿਨ੍ਹਾਂ ਨੇ ਵੋਟ ਲੈਣੀ ਹੈ, ਜਿਨ੍ਹਾਂ ਨੇ ਪਬਲਿਕ ਦੇ ਹਰ ਇੱਕ ਇੱਕ ਬੰਦੇ ਨੇ ਵੋਟ ਪਾਉਣੀ ਆ, ਠੀਕ ਹੈ, ਇਹ ਉਹਨਾਂ ਦਾ ਕੰਮ ਬਣਦਾ ਹੈ, ਨਾ ਕਿ ਉਹ ਕੁਰਸੀ ਤੇ ਬਹਿ ਕੇ ਬਸ ਠੀਕ ਹੈ ਜੀ ਜਾਓ ਭਾਜੀ, ਆਪਾਂ ਤੇ ਪੈਸੇ ਦੇ ਕੇ ਵੋਟ ਲਈਏ ਤੇ ਪੈਸੇ ਦੇ ਕੇ ਕੰਮ ਹੋਣਾ, ਉਹ ਕੰਮ ਨਹੀਂ ਹੋਣਾ।
ਉਹ ਬਿਲਕੁਲ ਜੀ, ਇਹ ਵੀ ਚੀਜ਼ਾਂ ਬਿਲਕੁਲ ਸਾਫ਼ ਕਰ ਦਿੱਤੀਆਂ ਗਈਆਂ ਕਿ ਪੈਸੇ ਦੇ ਕੇ ਵੋਟ ਲੈਂਦੇ ਨੇ ਤੇ ਜਦੋਂ ਕੰਮ ਉਹਨਾਂ ਨੇ ਕਰਾਉਣਾ ਉਹ ਵੀ ਪੈਸੇ ਮੰਗਦੇ ਨੇ। ਪਰ ਹੁਣ ਸਵਾਲ ਇਹ ਆ ਕਿ ਲੋਕ ਕਹਿੰਦੇ ਨੇ ਕਿ ਸਰਕਾਰ ਲੀਡਰ ਉਹ ਚ ਹੋਣਾ ਚਾਹੀਦਾ ਕਿ ਜਿਹੜੇ ਲੋਕਾਂ ਦੇ ਹਿੱਤ ਦੀ ਗੱਲ ਕਰੇ, ਲੋਕਾਂ ਦੇ ਬੱਚਿਆਂ ਦੀ ਹਿੱਤ ਦੀ ਗੱਲ ਕਰੇ, ਬੱਚਿਆਂ ਦੇ ਵਿੱਚ ਮਿੱਤ ਨਾ ਸਮਝੇ, ਕਿਉਂਕਿ ਕਹਿੰਦੇ ਨੇ ਕਿ ਗਰੀਬ ਦਾ ਬੱਚਾ, ਕਿ ਬੱਚਿਆਂ ਦੇ ਜਿਹੜੇ ਗਰੀਬ ਦੇ ਬੱਚੇ ਨੇ ਉਹ ਇਦਾਂ ਹੀ ਫਿਰਦੇ ਰਹਿੰਦੇ ਨੇ, ਉਹ ਪੜ੍ਹ ਲਿਖ ਕੇ ਵੀ ਨੌਕਰੀ ਨਹੀਂ ਮਿਲਦੀਆਂ, ਉਹ ਫਿਰ ਨਸ਼ੇ ਵੱਲ ਨੱਚਦੇ ਨੇ।
ਬੱਚਿਆਂ ਤੋਂ ਹੀ ਸਾਰਾ ਕੰਮ ਸਟਾਰਟ ਆ।
ਪਰ ਲੋਕ ਹੁਣ ਚਾਹੁੰਦੇ ਨੇ ਸਰਕਾਰ ਉੱਦਾਂ ਦੀ ਚਾਹੀਦੀ ਕਿ ਜਿਹੜੇ ਬੱਚੇ ਬਾਹਰ ਜਾ ਰਹੇ ਨੇ ਉਹਨਾਂ ਦੇ ਉੱਪਰ ਰੋਕ ਲੱਗੇ, Punjab ਦੇ ਵਿੱਚ ਕੰਮ ਮਿਲੇ ਤੇ ਜਿਹੜੇ ਨੌਜਵਾਨ ਆਪਣੇ ਮਾਪਿਆਂ ਦੇ ਵਿੱਚ ਰਹਿ ਕੇ ਇੱਥੇ ਕਾਰੋਬਾਰ ਕਰ ਸਕਣ। ਕੈਮਰਾਮੈਨ ਮਨੋਜ ਦੇ ਨਾਲ Manjinder Singh, living India news, Amritsar.